ਆਵਾਜ਼ ਓ ਪੰਜਾਬ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਚੈਨਲ ਤੇ ਬਨੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅੱਜ ਗੁਰਦਾਸਪੁਰ ਸ਼ਹਿਰ ਦੇ ਪਿੰਡ ਮਟਮ ਵਿਖੇ ਸਲਾਨਾ ਮੇਲਾ ਪਾਪਾ ਕਰਮਜੀਤ ਦੀ ਯਾਦ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ ਇਸ ਮੇਲੇ ਦਾ ਖਿੱਚ ਦਾ ਕੇਂਦਰ ਰਹਾ ਪ੍ਰਸਿੱਧ ਗਾਇਕ ਮਾਸ਼ਾ ਅਲੀ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰ ਇਸ ਇੱਥੇ ਪੁੱਜੇ ਉਹਨਾਂ ਨੇ ਬਹੁਤ ਸਾਰੀਆਂ ਰੌਣਕਾਂ ਬਣੀਆਂ ਇਕ ਹੋਰ ਇਸ ਮੇਲੇ ਰਖਿਚਦਾ ਕੇਂਦਰ ਰਹਾ ਉਹ ਰਹਾ ਗੁਰਦਾਸਪੁਰ ਸ਼ਹਿਰ ਦਾ ਕਾਰਾਟੇ ਚੈਂਪੀਅਨ ਸਨਮ ਦੇਸੀ ਨੂੰ ਸਨਮਾਨਿਤ ਕਰਨਾ ਇਸ ਦੌਰਾਨ ਬਾਬਾ ਜੀ ਅਤੇ ਪ੍ਰਸਿੱਧ ਕਾਇਕ ਮਾਸ਼ਾ ਅਲੀ ਨੇ ਸਨਮ ਦੇਸੀ ਨੂੰ ਸਨਮਾਨਿਤ ਕੀਤਾ ਅਤੇ ਉਨ੍ਹਾਂ ਨੂੰ ਬਾਬਾ ਜੀ ਦੀ ਫੋਟੋ ਦੇ ਨਾਲ ਨਵਾਇਆ ਇਸ ਦੌਰਾਨ ਸਨਮ ਦੇਸੀ ਦੇ ਦਾਦਾ ਜੀ ਅਤੇ ਦਾਦੀ ਜੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਬਾਬਾ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆ ਕਿ ਇਹ ਬੱਚਾ ਸਾਡੇ ਗੁਰਦਾਸਪੁਰ ਸ਼ਹਿਰ ਦੀ ਸ਼ਾਨ ਹੈ ਅਤੇ ਸਾਨੂੰ ਮਾਣ ਹੈ ਕਿ ਇਸ ਨੇ ਗੁਰਦਾਸਪੁਰ ਪੰਜਾਬ ਅਤੇ ਸਾਡੇ ਹਿੰਦੁਸਤਾਨ ਦਾ ਨਾਂ ਰੌਸ਼ਨ ਕੀਤਾ ਹੈ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਖੇਡ ਵਧੀਆ ਖੇਡ ਖੇਡਦਾ ਰਹੇ ਅਤੇ ਪੂਰੇ ਭਾਰਤ ਦਾ ਨਾਂ ਰੌਸ਼ਨ ਕਰਦਾ ਰਹੇ ਇਸ ਦੌਰਾਨ ਮੇਲੇ ਵਿੱਚ ਬਹੁਤ ਸਾਰੀ ਰੌਣਕਾਂ ਦੇਖਣ ਨੂੰ ਮਿਲੀਆਂ ਬਹੁਤ ਵੱਡਾ ਲੋਕਾਂ ਦਾ ਖਜੂਮ ਦੇਖਣ ਨੂੰ ਮਿਲਿਆ ਇੰਨੀ ਗਰਮੀ ਦੇ ਬਾਵਜੂਦ ਵੀ ਠਾਠਾ ਮਾਰਦਾ ਇਕੱਠ ਵੇਖਣ ਨੂੰ ਮਿਲਿਆ ਇਸ ਦੌਰਾਨ ਵੱਖਰੀ ਵੱਖਰੀ ਦੁਕਾਨਾਂ ਸਜੀਆਂ ਹੋਈਆਂ ਸਨ ਚੂਲੇ ਲੱਗੇ ਹੋਏ ਸਨ ਦੁਕਾਨਾਂ ਸਜੀਆਂ ਹੋਈਆਂ ਸਨ ਮਠਾਈਆਂ ਪਕੌੜੇ ਪਾਣੀ ਦਾ ਬਿਲਕੁਲ ਪ੍ਰਬੰਧ ਸੀ ਇਸ ਤੋਂ ਇਲਾਵਾ 2 ਦਿਨ ਲੰਗਰ ਚੱਲਿਆ ਔਰ ਇਹ ਲੰਗਰ ਅਤੁੱਟ ਚੱਲਿਆ ਬਾਬਾ ਜੀ ਨੇ ਇਹ ਵੀ ਕਿਹਾ ਇਹ ਇਹ ਸਭ ਪ੍ਰਭਾਤਮਾ ਦੀ ਕਿਰਪਾ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਜਿਹੜਾ ਪ੍ਰੋਗਰਾਮ ਹੋ ਹੁੰਦਾ ਰਹੇ ਮੇਰਾ ਨਾਮ ਸਨਮਦੀਪ ਸਿੰਘ ਹੈ ਕਿਹੜੀ ਕੈਂਪਸਟ ਦਿਓ ਮੈਂ ਕਾਰਾਟੇ ਦੇ ਵਿੱਚ ਕਈ ਸਾਰੇ ਮੈਡਲ ਜਿੱਤ ਚੁੱਕਾ ਹਾਂ ਉਹਦੇ ਵਿੱਚ 25 ਮੈਡਲ ਹੋਣਗੇ ਜਿਹਦੇ ਵਿੱਚ ਦੋ ਮੇਰੇ ਇੰਟਰਨੈਸ਼ਨਲ ਦੁਬਈ ਤੋਂ ਤੇ ਮਲੇਸ਼ੀਆ ਤੋਂ ਲੈ ਕੇ ਆਇਆ ਹਾਂ ਅੱਜ ਬੇਟਾ ਤੁਹਾਨੂੰ ਪਿੰਡ ਮਟਮਾ ਵਿਖੇ ਪਾਪਾ ਜੀ ਵੱਲੋਂ ਜਿਹੜਾ ਆਸ਼ੀਰਵਾਦ ਮਿਲਿਆ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਬਹੁਤ ਖੁਸ਼ੀ ਹੋ ਰਹੀ ਹੈ ਕਿ ਕਿਤੇ ਧਾਰਮਿਕ ਜਗ੍ਹਾ ਤੇ ਸਲਮਾਨ ਸਲਮਾਨ ਮਿਲ ਰਿਹਾ ਨੂੰ ਲੈ ਕੇ ਛੋਟੇ ਬੱਚੇਓ ਕਾਫੀ ਬੱਚਾ ਨਹੀਂ ਨਹੀਂ ਮਾਫਤ ਨਾ ਜਾਓ ਤੀ ਨਸ਼ੀਆਂ ਤੋਂ ਦੂਰ ਰਹੋ ਤੇ ਗੇਮ ਵਾਲਾਓ ਖੇਡਾਂ ਵਾਲਾਓ ਵਾਈਕਰ ਜੀ ਕਾ ਖਾਲਸਾ ਵਾਈਕਰ ਜੀ ਕੀ ਫਤਿਹ ਮੈਂ ਨਰਿੰਦਰ ਸਿੰਘ ਆ ਅੱਜ ਅਸੀਂ ਮੜਮੀ ਮੇਲੇ ਤੇ ਆਏ ਆ ਸਾਹਮਦਾਰ ਦੀ ਜਗ੍ਹਾ ਤੇ ਸਾਨੂੰ ਅੱਜ ਇੱਥੇ ਸਨਮਾਨਤ ਕੀਤਾ ਵਾ ਪਰ ਇੱਥੋਂ ਬੱਚਾ ਲਿਆ ਸੀ ਤੇ ਇਥੇ ਅੱਜ ਸਨਮਤ ਹੋਇਆ ਵਾ ਬੜੀ ਖੁਸ਼ੀ ਵਾਲੀ ਗੱਲ ਆ ਇਹ ਬੱਚਾ ਪਾਰੋ ਵੀ ਖੇਡ ਕੇ ਆਇਆ ਤੇ ਭਾਈ ਮਲੇਸ਼ੀਆ ਵਿੱਚੋਂ ਅੱਗੇ ਵੀ ਇਹ ਚੋਕੇ ਵਾਸਤੇ ਤਿਆਰੀ ਹੋ ਰਹੀ ਆ ਚੱਚਾ ਵੀ ਜਾਂਦਾ ਵਾ ਗੋਲਡ ਮੈਡ ਲੈਂਦਾ ਵਾ ਤੇ ਬਹੁਤ ਵਧੀਆ ਜੀ ਟਾਈਮ ਨਾਲ ਸេរੀ ਉੱਠਦਾ ਵਾ ਸਕੂਲੇ ਜਾਂਦਾ ਵਾ ਤੇ ਬਹੁਤ ਵਧੀਆ ਆਪਲੇ ਜਾਂਦਾ 4 ਤੋਂ 6 ਵਜੇ ਤੱਕ ਇਹਦੀ ਗੇਮ ਹੁੰਦੀ ਆ ਮੁੜ ਕੇ ਟਿਊਸ਼ਨ ਤੇ ਜਾਂਦਾ ਜੀ ਅੱਜ ਅੱਜ ਜਿਹੜੇ ਐਸ ਇੱਥੇ ਜਿਹੜੇ ਕਲਾਕਾਰ ਕੋ ਉਹਨਾਂ ਕੋਲ ਵੀ ਸਨਮਾਨ ਮਿਲਿਆ ਬੱਚਾ ਸ਼ਾਬਸ਼ ਮਿਲਿਆ ਕੀ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕੀ ਅੱਛਾ ਜੀ ਸਾਨੂੰ ਇਨੀ ਗਾ ਮੈਨੂੰ ਖੁਸ਼ੀ ਮਹਿਸੂਸ ਹੋਈ ਆ ਕਿ ਇੱਥੇ ਕਲਾਕਾਰ ਬੜੇ ਬੜੇ ਵੱਡੇ ਪਰ ਉਹ ਆਏ ਸੀਗੇ 마शा ਅਲੀ ਤੇ ਉਹਨਾਂ ਨੇ ਵੀ ਸਨਮਾਨ ਕੀਤਾ ਤੇ ਨਾਲੇ ਇਹਦੇ ਬਾਰੇ ਆਪਣੇ ਬੋਲਿਆ ਜੀ ਤੇ ਬਹੁਤ ਹੀ ਆਪਣੇ ਵਧੀਆ ਲੱਗਾ ਜੀ ਤੇ ਬੱਚਾ ਹੈ ਜੀ ਵਧੀਆ ਜੀ ਅੱਜ ਦਾ ਸਪੋਤ ਦਾ ਨਾਂ ਬਹੁਤ ਗਰਦਾਸਪੁਰ ਦਾ ਨਾਮ ਦੇਰ ਕੋ ਜੀ ਇਹ ਗਰਦਾਸਪੁਰ ਦਾ ਪੰਜਾਬ ਦਾ ਇੰਡੀਆ ਦਾ ਨਾਮ ਰੋਸ਼ਨ ਕੀਤਾ ਵਾ। ਤੁਸੀਂ ਮੈਸੇਜ ਕੀ ਬੱਚੇ ਬਾਕੀ ਬੱਚਿਆਂ ਨੂੰ ਮੈਸੇਜ। ਅੱਛਾ ਮੈਂ ਬੱਚਿਆਂ ਨੂੰ ਮੈਸੇਜ ਇਹੋ ਦੇਣਾ ਚਾਹੁੰਦਾ ਆ ਵੀ ਨਸ਼ੇ ਤੋਂ ਦੂਰ ਰਹੋ। ਗੇਮਾਂ ਵੱਲ ਵਧੋ। ਇਹ ਬੱਚਿਆਂ ਨੇ ਦੇਖ ਕੇ ਤੁਸੀਂ ਵੀ ਆਪਣੇ ਗੇਮਾਂ ਵੱਲ ਵਧੋ। ਇਹ ਬੰਦੇ ਤੁਹਾਡਾ ਬੇਟਾ ਬਾਹਰ ਕੰਟਰੀਆਂ ਦੇ ਮੋਢੇ ਮਿਲ ਕੇ ਜਿੱਤ ਕੇ ਲਿਆਇਆ। ਉਸ ਹੋਰ ਇਸ ਤਰੀਕੇ ਦੇ ਕਿ ਅੱਜ ਆਪਾਂ ਇਹਦਾ ਦੱਸੇ ਭਾਰੀ ਮੇਲਾ ਲੱਗਦਾ ਹਰ ਸਾਲ ਕਰੇ ਸਾਲ ਵੀ ਜਿਹੜਾ ਸਨਮਾਨਤ ਕੀਤਾ ਗਿਆ ਬੱਚੇ ਨੂੰ ਕੀ ਕਹਣਾ ਚਾਹोगे ਕਿਵੇਂ ਦੇਦੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਹਮਦਾਰ ਜੀ ਦੇ ਇੱਥੇ ਮਟਮ ਪਿੰਡ ਵਿੱਚ ਮੇਲਾ ਸੀ ਪਾਪਾ ਜੀ ਨੇ ਸਾਨੂੰ ਬੁਲਾਇਆ ਤੇ ਇਸ ਬੱਚੇ ਨੂੰ ਸਨਮਾਨਤ ਕੀਤਾ ਇਹ ਬੱਚਾ ਸਾਡਾ ਕੋਈ ਲਗਭਗ 25 ਦੇ ਕਰੀਬ ਮੈਡਲ ਜਿੱਤ ਚੁੱਕਾ ਜਿਹਦੇ ਵਿੱਚ ਕੋਈ 23 ਮੈਡਲ ਨੈਸ਼ਨਲ ਤੇ ਬਾਕੀ ਦੋ ਮਲੇਸ਼ੀਆ ਤੇ ਦੁਬਈ ਤੋਂ ਇੰਟਰਨੈਸ਼ਨਲ ਮੈਡਲ ਜਿੱਤ ਚੁੱਕਾ ਦੋਨੋਂ ਹੀ 골ਡ ਮੈਡਲ ਤੇ ਅੱਜ ਸਾਨੂੰ ਮਟਮ ਪਿੰਡ ਵਿੱਚ ਸਨਮਾਨਤ ਕੀਤਾ ਬਹੁਤ ਖੁਸ਼ੀ ਹੋਈ ਆ ਇਸ ਜਗ੍ਹਾ ਤੇ ਆ ਕੇ ਕਿਸੇ ਧਾਰਮਿਕ ਜਗ੍ਹਾ ਤੇ ਸਨਮਾਨਤ ਹੋਣਾ ਇਹ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਆ ਤੇ ਸਾਨੂੰ ਬਹੁਤ ਖੁਸ਼ੀ ਆ ਬਹੁਤ ਮਾਣ ਆ ਇਸ ਬੱਚੇ ਤੇ ਇਨੇ ਗੁਰਦਾਸਪੁਰ ਦਾ ਪੰਜਾਬ ਦਾ ਔਰ ਆਪਣਾ ਇੰਡੀਆ ਦਾ ਨਾਂ ਜਿਹੜਾ ਰੋਸ਼ਨ ਕੀਤਾ ਦੁਨੀਆ ਦੇ ਵਿੱਚ ਤੇ ਅੱਗੇ ਤੋਂ ਵੀ ਆਸ ਕਰਦੇ ਆ ਕਿ ਵਾਹਿਗੁਰੂ ਇਦਾਂ ਹੀ ਮੇਹ ਰੱਖੇ ਤੇ ਸਾਰਿਆਂ ਦਾ ਜਿਹੜਾ ਇਹ ਮਨ ਜਿੱਤਦਾ ਰਹੇ ਤੇ 골ਡ ਮੈਡਲ ਜਿੱਤਦਾ ਰਹੇ ਆਪਣੇ ਦੇਸ਼ ਦਾ ਨਾਂ ਦੁਨੀਆ ਵਿੱਚ ਰੋਸ਼ਨ ਕਰਦਾ ਰਹੇ ਅੱਗੇ ਨੂੰ ਬੈਠਣ ਦੇ ਵਿੱਚ ਜ਼ਰੂਰ ਇਹਦਾ ਰਿਹਾ ਵਾਦਾ ਕੀਤਾ ਦਾ ਜਾਂ ਕੁਝ ਕੋਚ ਦਾ ਵੀ ਹੈ ਦੇਖੋ ਯੋਗਦਾਨ ਸਾਰਿਆਂ ਦਾ ਹੀ ਹੁੰਦਾ ਇਹਦੇ ਵਿੱਚ ਸਭ ਤੋਂ ਪਹਿਲਾਂ ਉਸ ਪਰਮਾਤਮਾ ਦੀ ਅਪਾਰ ਕਿਰਪਾ ਉਸ ਤੋਂ ਬਾਅਦ ਮਾਤਾ ਪਿਤਾ ਮਾਤਾ ਪਿਤਾ ਦੀ ਮਿਹਨਤ ਬੱਚੇ ਦੀ ਮਿਹਨਤ ਬੱਚੇ ਦੀ ਬਹੁਤ ਜ਼ਿਆਦਾ ਮਿਹਨਤ ਆ ਜੇ ਅਸੀਂ ਕਹੀਏ ਕਿ ਬੱਚੇ ਦੇ ਪੈਰਾਂ ਹੇਠਾਂ ਛਾਲੇ ਵੀ ਪੈ ਜਾਂਦੇ ਆ ਜਿਹਦੇ ਵਿੱਚ ਕਾਫੀ ਦਿਨ ਸਾਨੂੰ ਵੀ ਮਿਹਨਤ ਕਰਨੀ ਪੈਂਦੀ ਹੈ ਬੱਚੇ ਨੂੰ ਵੀ ਫਿਰ ਇਹ ਠੀਕ ਹੁੰਦਾ ਤੇ ਬਹੁਤ ਜ਼ਿਆਦਾ ਮਿਹਨਤ ਆ ਮਾਪੇ ਦੀ ਨਹੀਂ ਤੇ ਇਹਦੇ ਵਿੱਚ ਸਾਡਾ ਦਾਦੀ ਦਾਤੇ ਦਾ ਬਹੁਤ ਵੱਡਾ ਇਹਦੇ ਦਾਦਾ ਜੀ ਦਾ ਬਹੁਤ ਵੱਡਾ ਹੱਥ ਆ ਕਿਉਂਕਿ ਦਾਦਾ ਜੀ ਦਿਨ ਰਾਤ ਮਿਹਨਤ ਕਰਦੇ ਆ ਮੈਂ ਵੀ ਉਹਦੇ ਨਾਲ ਦਾਦੀ ਦਾਦਾ ਲਗੇ ਰਹੇ ਨੇ ਇਹਦੇ ਨਾਲ ਹੀ ਸਾਰਾ ਦਿਨ ਤੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਇਸ ਪਰਮਾਤਮਾ ਦਾ ਫਿਰ ਮਾਤਾ ਪਿਤਾ ਦਾ ਫਿਰ ਪੂਰਛ ਦਾ ਸਭ ਦੇ ਯੋਗਦਾਨ ਨਾਲ ਬੱਚਾ ਇੱਥੇ ਤੱਕ ਪਹੁੰਚਿਆ ਇਹ ਹੀ ਮੈਂ ਕਹਿ ਸਕਦੀ ਆ ਬਾਕੀ ਪਰਮਾਤਮਾ ਕਰੇ ਇਹ ਤਰੱਕੀਆਂ ਵਿੱਚ ਜਾਵੇ ਤੇ ਇਸੇ ਤਰ੍ਹਾਂ ਸਨਮਾਨਤ ਹੁੰਦਾ ਰਹੇ ਇਹ ਹੀ ਸਾਡੀ ਆਸ ਜੀ ਭਗਵਾਨੋ ਅੱਜ ਜਿਹੜੇ ਜਿਹੜੇ ਬੱਚੇ ਨੇ ਭਗਵਾਨ ਆਪ ਦਾ ਕਿਰਪਾ ਅੱਜ ਮੈਂ ਗਿਲਵਾ ਲੈਣਾ ਕਰਦਾ ਹਾਂ ਇਹ ਦਿਨ ਲਗਾਤਾਰ ਸਲਾਣਾ ਪਰ ਭੰਡਾਰਾ ਕਰਾ ਰਿਆ ਜੀ ਹਰ ਸਾਲ ਦੀ ਤਰ੍ਹਾਂ ਜੀ ਭੰਡਾਰਿਆਂ ਦਾ ਤੇ ਕੋਈ ਅੰਤ ਨਹੀਂ ਜੀ ਕਿੰਨਾ ਕੁ ਭੰਡਾਰਾ ਚੱਲ ਰਿਹਾ ਜੀ ਬਾਬਾ ਸ਼ਾਮਦਾਰ ਦੇ ਦਰਬਾਰ ਤੇ ਔਰ ਦੇਸ਼ ਵਿਦੇਸ਼ ਤੋਂ ਸੰਗਤਾਂ ਨਤਮਸਤਕ ਤੇ ਉਹਨਾਂ ਦੀਆਂ ਮਨੋਂ ਕਾਮਨਾਵਾਂ ਪੂਰੀਆਂ ਹੁੰਦੀਆਂ ਹਰ ਇੱਕ ਦੀ ਝੋਲੀ ਪਰਮਾਤਮਾ ਦੀ ਭਰਦਾ ਜੀ ਔਰ ਉਹਨਾਂ ਦੇ ਤੁਸੀਂ ਦੇਖ ਹੀ ਲਿਆ ਪਰਮਾਤਮਾ ਦੀ ਕਿਰਪਾ ਸੰਗਤਾਂ ਦਾ ਸਤਿਕਾਰ ਤੇ ਮਾਣ ਤੇ ਛੜਦਾ ਜੀ ਇਸ ਭਾਵਨਾ ਦੇ ਪਰਮਾਤਮਾ ਹਰ ਇੱਕ ਦੀ ਉਥੋਂ ਜਿੰਦਾ ਬੀੜ ਬਾਬਾ ਸ਼ਾਮਦਾਰ ਦੀ ਪਰਮਾਤਮਾ ਝੋਲੀ ਭਰ ਕੇ ਤੇ ਅਸ਼ੀਰਵਾਜ ਜਿਹੜੇ ਸੱਚੇ ਦਿਲੋਂ ਹੁੰਦਾ ਤੇ ਉਹਨਾਂ ਦੀ ਪਰਮਾਤਮਾ ਘਰ ਬੈਠਿਆ ਹੀ ਅਰਦਾਸ ਪੂਰੀ ਪਰਮਾਤਮਾ ਕਰ ਦਿੰਦਾ ਇਹ ਇਸ ਕਰਕੇ ਪਰਮਾਤਮਾ ਤੇ ਸੂਫੀਆਂ ਦੇ ਕਲਾਮਾ ਚੱਲ ਗਏ ਤੇ ਉਹ ਮਾਨਸstdcਾਰ ਤੇ ਸਾਧੂ ਨਾਤੇ ਤੇ ਹੋਣ ਤੇ ਜਿੰਦਾ ਪੀਰ ਦਾ ਸੇਵਕ ਤੇ ਸੇਵਾਦਾਰ ਹੋਣ ਤੇ ਉਹ ਸੰਗਤ ਪਿਆਰ ਕਰਦੀ ਆ ਜਿੱਦੜ ਨੂੰ ਜਾਵਾਂਗੇ ਸੰਗਤ ਨਾਲ ਨਾਲ ਹੀ ਆ ਜੀ ਉਹਨਾਂ ਦੇ ਅਸ਼ੀਰਵਾਦ ਜਿੰਦਾ ਪੀਰ ਬਾਬਾ ਸ਼ਾਮਦਾਰ ਦੀ ਹਾਜ਼ਰ ਨਾਜ਼ਰ ਹੋ ਕੇ ਉਹ ਪ੍ਰਮਾਤਮਾ ਨੂੰ ਸਾਨੂੰ ਸਾਦਾ 36 ਪ੍ਰਮਾਤਮਾ ਸੰਤ ਸਮਾਜ ਚ ਗਏ ਆ ਔਰ ਉਹ ਸੰਗਤ ਇਸ ਤਰ੍ਹਾਂ ਪਿਆਰ ਕਰਦੀ ਆ ਸੈਂ ਤੇ ਅਸੀਂ ਉਹਨਾਂ ਨੂੰ ਨਿਕਣ-ਨਿਕਾ ਸਰੀਰ ਆਪਣਾ ਸਰੀਰ ਉਹਨਾਂ ਦੇ ਗਾੜੀ ਅਰਪਣ ਕੀਤਾ ਜੀ ਤੇ ਪ੍ਰਮਾਤਮਾ ਇਸ ਕਰਕੇ ਉਹ ਸਾਨੂੰ ਮਾਨ ਸਤਕਾਰ ਤੇ ਬਹੁਤ ਉਹਨਾਂ ਦੇ ਉਹ ਸੰਗਤ ਦੀ ਪੈਰਾਂ ਦੀ ਤੂਰ ਸਾਡੇ ਸਿਰ 'ਤੇ ਪਈ ਉਹ ਹੀ ਮਾਣ ਤੇ ਉਹ ਹੀ ਸੰਗਤ ਹੈ ਤੇ ਉਹ ਹੀ ਰੱਬ ਦਾ ਰੂਪ ਹੈ ਇਸ ਕਰਕੇ ਉਹ ਬਹੁਤ ਜ਼ਿਆਦਾ ਦਿਲੋਂ ਪਿਆਰ ਕਰਦੀ ਆ ਤੇ ਅਸੀਂ ਉਸ ਸੰਗਤ ਦਾ ਧੰਨਵਾਦ ਵੀ ਕਰਦੇ ਆ ਤੇ ਆਈਆਂ ਹੋਈਆਂ ਸੰਗਤਾਂ ਦਾ ਪ੍ਰਮਾਤਮਾ ਹਰ ਇੱਕ ਦੀ ਝੋਲੀ ਭਰੇ ਤੇ ਸੱਚੇ ਪਾਤਸ਼ਾਹ ਹਰ ਇੱਕ ਦੀ ਪਨੋ ਕਾਮਣੀਆਂ ਪੂਰੀਆਂ ਜਿੰਦਾ ਪੀਰ ਪਾਪਾ ਸ਼ਾਮਦਾਰ ਤੋਂ ਹੁੰਦੀਆਂ ਜਾਣ ਤੇ ਪ੍ਰਮਾਤਮਾ ਇਦਾਂ ਖੁਸ਼ੀਆਂ ਤੇ ਇਦਾਂ ਹੀ ਪੰਡਾਰੇ ਚੱਲਦੇ ਲੰਗੜਾ ਦੇਣਾ। ਉਹ ਭਾਈ ਪੰਜਾਬ ਜਿਹੜਾ ਇੰਕਾ ਸਿੱਧੀ ਦਿੱਤੀ ਦਿੱਤੀ ਸੱਤੀ ਹੈ। ਇਸ ਸਮੇਂ ਸਮੇਂ ਤੇ ਇਹਦੇ ਤਰ੍ਹਾਂ ਤਰ੍ਹਾਂ ਦੇ ਮੇਲੇ ਬਣਾਈ ਜਾਂਦੇ ਨੇ ਕਿਸੇ ਤਰ੍ਹਾਂ ਦਾ ਪੰਜਾਬ ਤੇ ਲੋਕਾਂ ਦਾ ਸਾਥ ਲੈਂਦਾ। ਪੰਜਾਬ ਤੇ ਵੇਖੋ ਜੀ ਪੰਜ ਦਰਿਆਵਾਂ ਦੀ ਤੇ ਪੰਜ ਪੀੜਾਂ ਪਕਰਾਂ ਦੀ ਧਰਤੀ ਹੈ ਜੀ ਇੱਥ ਪਰਮਾਤਮਾ ਹਰ ਰੰਗ ਤੇ ਹਰ ਪਰਮਾਤਮਾ ਦੇ ਟਾਈਮ ਤੇ ਹਰ ਮੇਲੇ ਮਨਾਏ ਜਾਂਦੇ ਆ ਜੀ ਸੱਭਿਆਚਾਰ ਪ੍ਰੋਗਰਾਮ ਹੀ ਪਰਮਾਤਮਾ ਪੀੜਾਂ ਦੇ ਨਾਂ ਤੇ ਦਰਬਾਰਾਂ ਦੇ ਨਾਂ ਤੇ ਕਰਾਇਆ ਜਾਂਦੇ ਆ ਉਹ ਮੇਲੇ ਤੇ ਪੀੜਾਂ ਤੇ ਲੱਗਦੇ ਆ ਜੀ ਆਮ ਤੇ ਪਰਮਾਤਮਾ ਦੇ ਮੇਲੇ ਤੇ ਲੱਗਣੇ ਨਹੀਂ ਉਹਨਾਂ ਦਾ ਸਦਾ ਹੀ ਨਾਂ ਤੇ ਉਹ ਸਦਾ ਹੀ ਉਸਤੇ ਤੋਂ ਉਹਨਾਂ ਨੂੰ ਯਾਦ ਕਰਕੇ ਤੇ ਉਹ ਪਰਮਾਤਮਾ ਉਹਨਾਂ ਤੇ ਕਿਰਪਾ ਵੀ ਸੰਗਤ ਹੀ ਕਰਦੇ ਆ ਜੀ ਇਸੇ ਕਰਕੇ ਪਰਮਾਤਮਾ ਦੇ ਮੇਲੇ ਮਨਾਏ ਜਾਂਦੇ ਆ ਆਪਾਂ ਦੇਖ ਰਹੇ ਆ ਕਿ ਤਸਵੀਰ ਦਾ ਜਿਹੜਾ ਲੱਗਿਆ ਸ਼ੁਰੂ ਹੈ ਉਹ ਦੇਖਾ ਜੀ ਤੱਕ ਕਿਉਂ ਇਹ ਪਰਮਾਤਮਾ ਦੀ ਕਿਰਪਾ ਲੰਗਰ ਤੇ ਕੱਲ ਦਾ ਹੀ ਚੱਲਣ ਡਿਆ 10 ਵਜੇ ਤੋਂ ਲੈ ਕੇ ਜੀ ਹੁਣ ਤੱਕ ਹੀ ਚੱਲਣ ਡਿਆ ਜੀ ਲੰਗਰੇ ਚੱਲਦਾ ਰਹਿਣਾ ਉਹ ਪਰਮਾਤਮਾ ਦੀ ਕਿਰਪਾ ਵਾ ਤੇ ਲੰਗਰ ਦੀ ਥੋੜੀ ਉਹ ਆਉਣ ਡੇਂਡਿਆ ਨਹੀਂ ਤੇ ਪਰਮਾਤਮਾ ਆਮ ਬੰਦੇ ਤੇ ਆਮ ਛੱਡਦਾ ਤੇ ਉਦਾਂ ਤੇ ਲੰਗਰ ਅਸੀਂ ਕਰ ਹੀ ਨਹੀਂ ਸਕਦੇ ਉਹਨਾਂ ਦੀ ਪਿਆਰ ਤੇ ਉਹਨਾਂ ਦਾ ਜਿੰਦਾ ਪੀਰ ਬਾਬਾ ਸ਼ਾਮਦਾੜ ਜੀ ਦਾ ਆਸ਼ੀਰਵਾਦਿਆ ਵਿੱਚ ਉਹ ਹਾਜ਼ਰ ਨਾ ਜਾ ਤਾਂ ਇਸ ਕਰਕੇ ਲੰਗਰ ਤੇ ਉਹਨਾਂ ਦੀ ਅਪਾਰ ਕਿਰਪਾ ਤੇ ਮਹੀਨੇ ਵਿੱਚ ਸਨਮਾਨਿਤ ਵੀ ਕੀਤਾ ਗਿਆ ਬੱਚੂ ਵੀ ਸਨਮਾਨਿਤ ਕੀਤਾ ਗਿਆ ਪਚੀ ਮੈਡਲ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਹਾਂ ਵੀ ਉਹ ਤੇ ਅਸੀਂ ਇੰਨਾ ਮਹਿਸੂਸ ਕੀਤਾ ਇਹੋ ਜਿਹੇ ਬੱਚੇ ਪਰਮਾਤਮਾ ਕਿਰਪਾ ਪਰਮਾਤਮਾ ਇਨ੍ਹਾਂ ਬੱਚਿਆਂ ਤੇ ਇਸੇ ਪਾਸੇ ਖੇਡਾਂ ਤੇ ਪਰਮਾਤਮਾ ਐਜੂਕੇਸ਼ਨ ਤੇ ਪਰਮਾਤਮਾ ਅਸੀਂ ਕਿਰਪਾ ਕਰਨੇ ਵੀ ਇਦਾਂ ਦੇ ਬੱਚੇ ਪੰਜਾਬ ਦੀ ਧਰਤੀ ਕੀ ਹਿੰਦੁਸਤਾਨ ਦੀ ਧਰਤੀ 'ਚ ਪੈਦਾ ਹੋਣ ਇਦਾਂ ਦੇ 골ਡ ਮੈਡਲ ਵਰਲਡ ਕੱਪ ਜਿੱਤ ਕੇ ਤੇ ਕੋਮਨ ਗੇਮਾਂ 'ਚੋਂ ਆਇਆ ਜੀ ਅਸੀਂ ਤੇ ਉਸ ਬੱਚੇ ਦਾ ਧੰਨਵਾਦ ਇਹੋ ਜਿਹੇ ਬੱਚੇ ਤੇ ਹਰ ਮਾਂ ਪਿਓ ਦੇ ਘਰ ਜਿੰਮਨ ਤੇ ਪਰਮਾਤਮਾ ਚੜ੍ਹਪੜ ਕੇ ਬਾਕੀ ਬਾਕੀ ਇਹ ਪਰਮਾਤਮਾ ਦੀ ਕਿਰਪਾ ਇਹ ਬੱਚਾ ਇੱਥੋਂ ਦਾ ਹੀ ਆ ਜੀ ਅਸੀਂ ਪਰਮਾਤਮਾ ਕਿਰਪਾ ਅਰਦਾਸ ਕੀਤੀ ਮਹਾਨ ਲੱਡੂ ਪਰਮਾਤਮਾ ਲੋ ਤੁਹਾਡੇ ਘਰ ਅਗੋਂ ਦੇ ਸਾਲ ਨੂੰ ਲੱਡੂ ਹੀ ਹੋਣਾ ਜੀ ਪਰਮਾਤਮਾ ਇਹ ਪਰਮਾਤਮਾ ਇਸੇ ਦਰਬਾਰ ਦੀ ਉਹਨੇ ਜਿੰਦਾ ਪੀਰ ਬਾਬਾ ਸ਼ਾਮਦਾਰ ਨੇ ਝੋਲੀ ਉਹਨਾਂ ਦੇ ਬੱਚੇ ਦੇ ਭਾਈ ਆਹ ਕੜ ਦਿਨਾਂ ਕਿਲੇ ਸਾਲ ਵਿੱਚ ਕੀ ਕੀ ਕਾਲੀ ਇਤਿਜਾਰਗੇ ਅਗਲੇ ਸਾਲ ਤੇ ਪਰਮਾਤਮਾ ਅਸੀਂ ਤੇ ਹਰ ਸਾਲ ਤੇ 12 ਮਹੀਨਿਆਂ ਤੇ 36 365 ਦਿਨਾਂ ਚ ਅਸੀਂ ਸੇਵਾ ਚ ਆ ਜਿੱਥੇ ਸਮਾਜ ਦੀ ਕੋਈ ਸੇਵਾ ਉਹ ਵੀ ਅੱਗੇ ਹੋ ਕੇ ਪਰਮਾਤਮਾ ਸਾਡੇ ਕੋ ਜਿੰਨਾ ਹੁੰਦਾ ਉਹਨੇ ਹੀ ਪਰਮਾਤਮਾ ਕਿਰਪਾ ਸੇਵਾ ਕਰਾ ਰਿਹਾ ਜੀ ਤੇ ਅੱਗੇ ਵੀ ਸਾਡੀ ਇਹੋ ਹੀ ਸੋਚ ਆ ਕਿ ਅਸੀਂ ਗਰੀਬ ਬੱਚੀਆਂ ਦੀ ਵੀ ਸ਼ਾਦੀ ਕਰਵਾਈਏ ਤੇ ਪ੍ਰਮਾਤਮਾ ਗੇਮਾਂ ਵੱਲ ਵੀ ਅਸੀਂ ਜਾਨ ਜਿੱਥੇ ਪ੍ਰੋਗਰਾਮ ਹੁੰਦੇ ਅਸੀਂ ਉੱਥੇ ਵੀ ਤਿਲਫੁਰ ਜਿੰਨਾ ਵੀ ਸੰਜੋਗ ਸੰਗਤ ਵੱਲੋਂ ਕਰਾਈਦਾ ਜੀ ਤੇ ਗਰੀਬ ਲੜਕੀਆਂ ਦੀ ਸ਼ਾਦੀ ਵੱਲ ਵੀ ਸੰਜੋਗ ਕਰਾਈਦਾ ਜੀ ਪ੍ਰਮਾਤਮਾ ਇਸ ਕਰਕੇ ਸਮਾਜ ਸੇਵਾ ਇਦਾਂ ਹੀ ਕਰਾਉਂਦਾ ਤੇ ਇਦਾਂ ਸੇਵਾ ਚ ਨਿਕਣ ਨਿਕਾ ਸਰੀਰ ਬੰਦ ਬੰਦ ਕਟਿਆ ਮਿੱਟੀ 'ਚ ਸੰਗਤ ਵਾਂਗੂ ਸੇਵਾ ਕਰਦਿਆਂ ਚੱਲੇ ਜਾਂਦੇ ਤੇ ਅਸੀਂ ਉਹ ਇੰਨਾ ਇੱਕ ਪ੍ਰਗਟਵਾਹ